ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਪਹੁੰਚੇ ਹਾਂ ਮਹਿਲ ਕਲਾਂ ਮਿਲਕ ਵੇ ਚਾਰ ਭੰਡਾਰ, ਜਿਹੜੀ ਚਾਰ ਦੀ ਇੱਥੇ ਵੱਡੀ ਫੈਕਟਰੀ ਆ। ਬਾਈ ਜੀ, ਤੁਸੀਂ ਇੱਥੇ ਚਾਰ ਖਰੀਦ ਵੀ ਸਕਦੇ ਹੋ ਤੇ ਵੇਚ ਵੀ ਸਕਦੇ ਹੋ। ਆਹ ਦੇਖੋ, ਐ ਲਿਆਇਓ ਕੁਤਰਾ ਕਰਕੇ, ਐ ਐ ਕੁਤਰਾ ਕਰਕੇ ਬਾਈ ਲਿਆਇਓ, ਵਧੀਆ ਰੇਟ ਦਿੰਦੇ ਆ ਬਾਈ ਮਿਲਕ ਵੇ ਵਾਲੇ।
ਬਹੁਤ ਹੀ ਵਧੀਆ ਚਾਰ ਦੀ ਕੁਆਲਿਟੀ ਹੈ ਜੀ, ਦੇਖੋ ਵਧੀਆ ਮਾਲ ਆ।
ਤੇ ਇੱਥੇ ਤੁਸੀਂ ਨਾ ਤੋਲ ਕੇ ਚਾਰ ਵੇਚ ਸਕਦੇ ਹੋ ਮੱਕੀ ਆਪਦੀ। ਕਿਸਾਨ ਵੀਰੋ, ਆਪਦੀ ਨਾ ਮੱਕੀ ਵੱਢ ਕੇ ਲਿਆਇਓ, ਇੱਥੇ ਤੋਲ ਕੇ ਕੰਡਾ ਕਰਾ ਕੇ ਇੱਥੇ ਲਾ ਜਾਓ, ਵਧੀਆ ਰੇਟ ਦਿੰਦੇ ਆ। ਤੇ ਜਿਹੜੇ ਵੀਰਾਂ ਨੇ ਚਾਰ ਪਾਉਣਾ ਨਾ, ਉਹ ਇੱਥੋਂ ਲਿਜਾ ਵੀ ਸਕਦੇ ਹੋ। ਦੇਖੋ, ਦੁੜੂ ਲੱਗੇ ਪਏ ਆ ਤੇ ਇੱਧਰ ਟਿੱਬੇ ਲਾਏ ਪਏ ਆ, ਇੱਧਰ ਟਿੱਬੇ ਲਾਏ ਪਏ ਆ। ਸੋਹਣਾ ਟੋਕਾ ਕਰਕੇ ਲਿਆਇਓ। ਇਹ ਕਹਿੰਦੇ ਨਾ ਵੀ ਵਧੀਆ ਤੁਹਾਨੂੰ ਰੇਟ ਦੇਵਾਂਗੇ ਅਸੀਂ ਬਾਈ ਜੀ। ਇਹਨਾਂ ਦੇ ਤੁਸੀਂ ਆ ਕੇ ਨਾ ਟਰਾਲੀਆਂ ਭਰ ਕੇ ਲਿਫਟ ਵਾਲੀਆਂ ਚਾਰ ਦੀਆਂ ਲਾ ਸਕਦੇ ਹੋ ਕੰਡਾ ਕਰਾ ਕੇ, ਤੇ ਨਗਦ ਕੈਸ਼ ਫੜ ਸਕਦੇ ਹੋ। ਆਲ ਇੰਡੀਆ ਡਿਲੀਵਰੀ ਆ ਇਹਨਾਂ ਦੀ ਬਾਈ ਜੀ, ਜਿੱਥੋਂ ਮਰਜ਼ੀ ਆਓ ਤੇ ਜਿੱਥੋਂ ਮਰਜ਼ੀ ਚਾਰ ਲੈ ਕੇ ਜਾਓ। ਸੋਹਣਾ ਕੰਮ ਆ ਵੀਰ ਹੋਣਾ ਦਾ। ਤੇ ਵੀਡੀਓ ਦੇ ਵਿੱਚ ਨੰਬਰ ਦਿੱਤਾ ਗਿਆ ਗਾ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਜੇ ਚਾਰ ਇੱਥੇ ਲਾ ਕੇ ਜਾਣਾ ਮੱਕੀ ਦਾ ਕੁਤਰਾ ਕਰਕੇ, ਤੇ ਜੇ ਚਾਰ ਲੈਣਾ ਤਾਂ ਤਾਂ ਵੀ ਸੰਪਰਕ ਕਰ ਸਕਦੇ ਹੋ। ਬਹੁਤ ਸੋਹਣਾ ਕੰਮ ਆ। ਬਾਕੀ ਮੈਂ ਨੰਬਰ ਤੁਹਾਨੂੰ ਵੀਡੀਓ ਦੇ ਵਿੱਚ ਦੇਊਂਗਾ, ਉਹ ਤੇ ਸੰਪਰਕ ਕਰ ਲਿਓ। ਸਾਰੇ ਦੋਸਤਾਂ ਮਿੱਤਰਾਂ ਦਾ ਧੰਨਵਾਦ। ਜੁੜੇ ਰਹੋ ਆਪਣੇ Sekhon Dairy Farm Moom ਤੇ। YouTube ਤੇ ਵੀ ਆਪਣਾ ਚੈਨਲ ਆ, ਉਹ ਤੇ ਵੀ ਵੱਧ ਤੋਂ ਵੱਧ ਦੋਸਤ ਮਿੱਤਰ ਜੁੜੋ। ਖੇਤੀਬਾੜੀ ਤੇ ਪਸ਼ੂਆਂ ਦੇ ਸੰਬੰਧ 'ਚ ਆਪਾਂ ਵੀਡੀਓ ਪਾਉਂਦੇ ਰਵਾਂਗੇ। ਧੰਨਵਾਦ ਜੀ।